ਅਮਦ ਸ਼ਾਹ ਨੂੰ ਬਰਖਾਸ ਕਰੋ ਬਰਖਾਸ ਕਰੋ ਬਰਖਾਸ ਕਰੋ ਗ੍ਰਹਿ ਮੰਤਰੀ ਅਮਦ ਸ਼ਾਹ ਨੂੰ ਬਰਖਾਸ ਕਰੋ ਬਰਖਾਸ ਕਰੋ ਬਰਖਾਸ ਕਰੋ ਵੀਮਰਾਓ ਬੇਦਕਦਾਬਵਾਣ ਕਰਨ ਵਾਲਾ ਮੰਤਰੀ ਬਰਖਾਸ ਕਰੋ ਬਰਖਾਸ ਕਰੋ ਬਰਖਾਸ ਕਰੋ ਇਹ ਤਾਂ ਮੱਥਾ ਟੇਕਿਆ ਮਾਸਟਰ ਜੀ ਬੋਲੋ ਇੱਕ ਇੱਕ ਖੰਝਾ ਲੀ ਜੀ ਅਮਦ ਸ਼ਾਹ ਮਰ ਗਿਆ ਹਾਏ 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 ਤਕਰੀ ਪੜਦਾ गृह मंत्री अमित शाह खास करो करो गृह मंत्री अमित शाह करो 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 मंत्री मुर्दाबाद अमित शाह मुर्दाबाद ਕਿ ਬਲੀਮ ਕੋ ਕਹਦੇ ਆ। ਹਾਂ ਜੀ। ਮੋਦੀ ਸਰਕਾਰ ਜਦੋਂ ਦੀ ਬਣੀ ਹੈ ਇਹ ਲਗਾਤਾਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਭਾਰਤ ਦੇ ਸੰਵਿਧਾਨ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਹੁਣ ਸੰਵਿਧਾਨ ਦੇ ਨਿਰਮੇਤਾ ਡਾਕਟਰ ਭੀਮਰਾਓਂ Ambedkar ਜੀ ਨੂੰ ਜਿਨ੍ਹਾਂ ਨੇ ਬਹੁਤ ਘਾਲਣਾ ਘਾਲੀ ਦੇਸ਼ ਦੀ ਆਜ਼ਾਦੀ ਦੇ ਦੌਰਾਨ ਔਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਭਾਰਤ ਦੇ ਹਰ ਉਸ ਨਾਗਰਿਕ ਨੂੰ ਕਾਨੂੰਨੀ ਅਧਿਕਾਰ ਦਿੱਤੇ ਜਿਸ ਦੇ ਨਾਲ ਉਹਦੀਆਂ ਜਿਹੜੀਆਂ ਸਮਾਜਿਕ ਜਿਹੜੀਆਂ ਜ਼ਰੂਰਤਾਂ ਦਾ ਉਹ ਉਹਦਾ ਜੀਵਨ ਆ ਉਹ ਸੁਰੱਖਿਅਤ ਹੋ ਸਕੇ ਪਰ ਮਿਤ ਸ਼ਾਹ ਵੱਲੋਂ ਦੇਸ਼ ਦੀ ਸਭ ਤੋਂ ਵੱਡੀ ਪਾਰਲੀਮੈਂਟ ਦੇ ਅੰਦਰ ਆ ਜਿਹੜਾ ਉਹਨਾਂ ਦਾ અપਮਾਨ ਕੀਤਾ ਗਿਆ ਇਹ ਜਿਹੜਾ ਦੇਸ਼ ਦੇ ਲੋਕਾਂ ਵੱਲੋਂ ਅਸਹਿ ਹੈ ਸੋ ਉਹਨੂੰ ਲੈ ਕੇ ਅੱਜ ਅਸੀਂ ਮਿਤ ਸ਼ਾਹ ਦਾ ਪਤਲਾ ਫੁਕਿਆ ਔਰ ਇਸ ਗੱਲ ਲਈ ਮੋਦੀ ਦੀ ਸਰਕਾਰ ਤੋਂ ਮੰਗ ਕਰਦੇ ਆ ਕਿ ਇਹੋ ਜੇ ਨਕਮੇ ਬੰਦੇ ਨੂੰ ਸਰਕਾਰ ਦੇ ਵਿੱਚੋਂ ਬਰਖਾਸਤ ਕਰੋ ਤਾਂ ਕਿ ਦੂਜਿਆਂ ਨੂੰ ਵੀ ਪਤਾ ਲੱਗੇ ਕਿ ਅਸੀਂ ਉਹਨਾਂ ਸਾਡੇ ਸ਼ਹੀਦਾਂ ਦਾ ਸਾਡੇ ਦੇਸ਼ ਦੇ ਯੋਧਿਆਂ ਦਾ ਆਜ਼ਾਦੀ ਕਲਾਟੀਆਂ ਦਾ ਅਸੀਂ ਕਿਵੇਂ ਸਨਮਾਨ ਕਰਨਾ ਤੇ ਜਿਹੜਾ ਅਪਮਾਨ ਕਰਦਾ ਉਹਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲਦੀ ਹੈ ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨੂੰ ਬਰਖਾਸਤ ਕੀਤਾ ਜਾਵੇ ਔਰ ਡਾਕਟਰ ਭੀਮਰਾਓ ਅੰਬੇਦਕਰ ਜੀ ਦਾ ਜੋ ਉਹਨਾਂ ਨੇ ਇਸ ਦੇਸ਼ ਦੇ ਲਈ ਕੀਤਾ ਹੈ ਉਹ ਲੋਕਾਂ ਤੱਕ ਉਹਨਾਂ ਦਾ ਸਨੇਹਾ ਵੀ ਪਹੁੰਚਾਉਣਾ ਚਾਹੀਦਾ ਸਰਕਾਰਾਂ ਪਹੁੰਚਾਉਣ ਕਿ ਉਹਨਾਂ ਦੀ ਕਹਾਣੀ ਦੱਸੀ ਜਾਵੇ ਜਦੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜ ਰਹੇ ਸੀ ਉਹ ਔਰ ਗੋਲ ਮੇਜ ਕਾਨਫਰੰਸ ਦੇ ਲਈ ਉਹ ਇੰਗਲੈਂਡ ਗਏ ਔਰ ਉਹਨਾਂ ਦੇ ਪਰਿਵਾਰ ਆਪਣੇ ਬੱਚੇ ਉਹਨਾਂ ਦੇ ਜਿਹੜੇ ਆ ਉਹ ਗਰੀਬੀ ਕਾਰਨ ਬਿਮਾਰੀ ਕਾਰਨ ਮੌਤ ਹੋਈ ਪਰ ਉਹਨਾਂ ਨੇ ਸਾਡੇ ਦੇਸ਼ ਦੇ ਲਈ ਸਾਡੇ ਦੇਸ਼ ਦੇ ਗਰੀਬ ਲੋਕਾਂ ਦੇ ਲਈ ਇਹ ਜਿਹੜੇ ਹੈ ਵੱਡੇ ਵੱਡੇ ਕਦਮ ਚੱਕੇ ਔਰ ਸਾਰੀ ਉਮਰ ਗਰੀਬਾਂ ਲਈ ਦਲਤਾਂ ਲਈ ਉਹ ਲੜਦੇ ਰਹੇ ਸੋ ਉਹਨਾਂ ਦਾ ਸਾਨੂੰ ਸਨਮਾਨ ਕਰਨਾ ਚਾਹੀਦਾ ਸੋ ਸਭ ਦੇ ਸੰਵਿਧਾਨਕ ਹੱਕ ਹੈ ਸੋ ਉਹ ਸਾਨੂੰ ਡਾਕਟਰ ਭੀਮrao Ambedkar ਜੀ ਨੇ ਦਿੱਤੇ ਆ ਉਹਦਾ ਸਨਮਾਨ ਸਾਰਿਆਂ ਨੂੰ ਕਰਨਾ ਬਣਦਾ ਹੈ ਇਹ ਵੀ ਇੱਕ ਕਿਤੇ ਨਾ ਕਿਤੇ ਸਾਜ਼ਿਸ਼ ਲੱਗਦੀ ਹੈ ਬੀਜੇਪੀ ਦੀ ਵੀ ਕੋਈ ਨਾ ਕੋਈ ਤੁਸੀਂ ਇਸ ਤਰ੍ਹਾਂ ਦਾ ਬਿਆਨ ਦੇ ਦਿਓ ਜਿਸ ਦੇ ਨਾਲ ਲੋਕਾਂ ਦਾ ਧਿਆਨ ਭਟਕ ਜੇ ਤਾਂ ਇਹ ਲਗਾਤਾਰ ਬੀਜੇਪੀ ਕੋ ਲੋਕ ਵਿਰੋਧੀ ਹੈ ਚਾਹੇ ਕਿਸਾਨਾ ਚਾਹੇ ਦਲਤ ਹੈ ਅਸਲ ਦੇ ਵਿੱਚ ਬੀਜੇਪੀ ਕਿਰਤੀ ਵਿਰੋਧੀ ਹੈ ਚਾਹੇ ਛੋਟਾ ਦੁਕਾਨਦਾਰ ਹੈ ਉਹਨਾਂ ਦਾ ਵੀ ਨੁਕਸਾਨ ਹੋ ਰਿਹਾ ਸਿਰਫ 4-5 ਵੱਡੇ ਲਟੇਰਿਆਂ ਨੂੰ ਛੱਡ ਕੇ ਸਾਰੇ ਦੇਸ਼ ਦੇ ਕਿਰਤਕਾਂ ਦਾ ਜਿਹੜਾ ਉਹ ਬੀਜੇਪੀ ਨੁਕਸਾਨ ਕਰਦੀ ਹੈ ਔਰ ਲਗਾਤਾਰ ਪੁੱਠੇ ਸਿੱਧੇ ਬਿਆਨ ਦੇ ਕੇ ਦੇਸ਼ ਦੇ ਲੋਕਾਂ ਨੂੰ ਆਪਸ ਵਿੱਚ ਲੜਾ ਕੇ ਚਾਹੇ ਹਿੰਦੂ ਮੁਸਲਮ ਦਾ ਮਸਲਾ ਹੋਵੇ ਹੁਣ ਪਿੱਛੇ ਜਿਹੜੇ ਦਿੱਲੀ ਦੇ ਲੋਕਾਂ ਦੇ ਵੋਟਰ ਵੋਟ ਕੱਟਿਓ ਕਹਿੰਦੇ ਹੋ ਰਹੀ ਹੈ ਮਤਲਬ ਇਸ ਤਰ੍ਹਾਂ ਦੇ ਜਿਹੜੇ ਹੈ ਹਰ ਇੱਕ ਬੰਦੇ ਨੂੰ ਜਿਹੜਾ ਉਹ ਬੀਜੇਪੀ ਟਾਰਗੇਟ ਕਰਦੀ ਹੈ ਔਰ ਆਪਦੇ ਬਿਆਨਾਂ ਰਾਹੀਂ ਜਿਹੜਾ ਉਹ ਦੇਸ਼ ਦੇ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਦੀ ਹੈ ਸੋ ਇਹ ਬਹੁਤ ਮਾੜਾ ਜਿਹੜਾ ਵਰਤਾਰਾ ਹੈ ਸਾਡੇ ਸੰਵਿਧਾਨ ਦੇ ਰਜਨੇਤਾ ਭੀਮਰਾਓ ਉਮੀਦਵਾਰ ਜੀ ਪ੍ਰਤੀ ਜੋ ਇਹਨਾਂ ਨੇ ਅਮਿਤ ਸ਼ਾਹ ਜੀ ਨੇ ਬੀਜੇਪੀ ਦੇ ਜੋ ਇਹਨਾਂ ਦੀ ਗੰਦੀ ਸੋਚ ਆ ਉਹਦਾ ਪਕਟਾਵਾ ਕੀਤਾ ਇਹ ਬਹੁਤ ਹੀ ਮੰਦਭਾਗੀ ਹੈ ਕਿਉਂਕਿ ਬੀਜੇਪੀ ਸਰਕਾਰ ਹਮੇਸ਼ਾ ਦਲਿਤ ਵਿਰੋਧੀ ਅਤੇ ਇਹ ਸੰਵਿਧਾਨ ਦੇ ਵਿੱਚ ਜੋ ਸਾਡੇ ਦੇ ਵਿੱਚ ਚੇਂਜਸ ਕਰਨਾ ਚਾਹੁੰਦੇ ਆ ਆਪਦੇ ਹਿਸਾਬ ਨਾਲ ਡਿਕਟੇਟਰਸ਼ਿਪ ਇਸ ਦੇਸ਼ ਤੇ ਲਾਗੂ ਕਰਨਾ ਚਾਹੁੰਦੇ ਆ ਹਮੇਸ਼ਾ ਉਹਦੇ ਤੇ ਵਾਰ-ਵਾਰ ਉਂਗਲ ਚੱਕਦੇ ਇਹ ਬੜੀ ਸ਼ਰਮਨਾਕ ਗੱਲ ਆ ਤੇ ਮੋਦੀ ਸਰਕਾਰ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਇੱਕ ਸਾਡੇ ਧਰਮ ਦੇ ਨੇਤਾ ਦੇ ਜਿਨ੍ਹਾਂ ਨੂੰ ਸਾਰਾ ਸਮਾਜ ਪੂਜਦਾ ਉਹਨਾਂ ਦੇ ਖਿਲਾਫ ਇਦੀ ਭੱਦੀ ਟਿੱਪਣੀ ਕੀਤੀ ਇਹਨਾਂ ਨੂੰ ਉਹਨਾਂ ਦਾ ਅਸਤੀਫਾ ਲੈ ਲੈਣਾ ਚਾਹੀਦਾ ਤਾਂ ਜੋ ਲੋਕਾਂ ਦੇ ਵਿੱਚ ਕੁਝ ਰੋਸ ਦਾ ਘੜ ਸਕੇ ਕਿਉਂਕਿ ਸਾਰੇ ਲੋਕਾਂ ਦੇ ਵਿੱਚ ਦਲਤਾਂ ਦੇ ਵਿੱਚ ਜੋ ਦਲਤਾਂ ਲਈ ਖਵਾਲੀ ਲਈ ਖੜੇ ਆ ਜਾਤਪਾਤ ਦਾ ਖਾਤਮਾ ਕੀਤਾ ਉੱਚ ਨੀਚ ਦਾ ਖਾਤਮਾ ਕੀਤਾ ਉਹਨਾਂ ਲੋਕਾਂ ਪ੍ਰਤੀ ਇਹ ਆਵਾਜ਼ ਆ ਅਮਿਤ ਸ਼ਾਹ ਦੀ ਇਹਦੇ ਖਿਲਾਫ ਆ ਸਾਰੇ ਲੋਕ ਇੱਕੋ ਆਵਾਜ਼ ਦੇ ਵਿੱਚ ਦੇ ਸਾਰਾ ਇਕੱਠਾ ਹੋ ਕੇ ਉਹਨਾਂ ਦਾ ਅਸਤੀਫਾ ਮੰਗ ਰਿਹਾ ਹੈ ਮੋਦੀ ਸਾਹਿਬ ਨੂੰ ਇਹ ਮੰਗ ਲੋਕਾਂ ਦੀ ਸਵਾਰ ਕਰਨੀ ਚਾਹੀਦੀ ਅੱਜ ਦਾ ਜੋ ਰੋਸ ਪ੍ਰਦਰਸ਼ਨ ਆ ਆਮ ਆਦਮੀ ਪਾਰਟੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਸ ਮੈਸੇਜ ਦਿੱਤਾ ਗਿਆ ਕਿ ਇੱਕ ਬਹੁਤ ਵੱਡੀ ਜਿਹੜੀ ਇੱਕ ਪਲੇਟਫਾਰਮ ਹੈ ਲੋਕਤੰਤਰ ਦਾ ਜਿੱਥੇ ਸਾਰੇ ਧਰਮਾਂ ਦਾ ਸਾਰੇ ਵਰਗਾਂ ਦਾ ਸਾਰਿਆਂ ਦਾ ਉਥੇ ਹੱਕਾਂ ਦੇ ਸਬੰਧੀ ਜਿ ਉਹਨਾਂ ਦੀ ਜੋ ਹੋਂਦ ਆਈਆਂ ਉਥੇ ਨਿਰਜਠੀਆਂ ਦੇ ਜਾਂਦੀਆਂ ਆ। ਉਥੇ ਉਸਤ ਲੈਵਲ ਤੇ ਆ ਕੇ ਸਾਡੀ ਬਹੁ ਗਿਣਤੀ ਦੇਸ਼ ਦੀ ਬਹੁ ਗਿਣਤੀ ਆ ਉਹਨਾਂ ਦੇ ਸੰਵਿਧਾਨ ਦੇ ਰਚਤਾ ਭੀਮrao ਮੇਦਕਰ ਜੀ ਦਾ ਮਜ਼ਾਕ ਉਡਾਇਆ ਗਿਆ ਇਹਨਾਂ ਨੇ ਗਲਤ ਭਾਸ਼ਾ ਬੋਲ ਕੇ ਜਿਹੜਾ ਉਹਨਾਂ ਨੂੰ ਮਜ਼ਾਕ ਦੇ ਵਿੱਚ ਬਾਅਦ ਵਿੱਚ ਇਹਨਾਂ ਨੇ ਗੋਲਮੋਲ ਕਰਕੇ ਹੋਰ ਕਰੀ ਜਾਂਦੇ ਵੀ ਅਸੀਂ ਹੋਰ ਗੱਲ ਕਹਿ ਰਹੇ ਸੀ ਪਰ ਨਹੀਂ ਇਹਨਾਂ ਦੇ ਮਨਾਂ ਦੇ ਵਿੱਚ ਇਹ ਜਿਹੜੀ ਆ ਜਿਹੜੇ ਕਿਰਤੀ ਵਰਗ ਆ ਉਹਨਾਂ ਦੇ ਪ੍ਰਤੀ ਰੋਸ ਰਹਿੰਦਾ ਹੈ ਤੇ ਉਹਨਾਂ ਨੂੰ ਦੱਬਣ ਵਾਸਤੇ ਕੁਚੜਾ ਰਸਤੇជា ਕੰਮ ਕਰਦੇ ਆ ਇਹਨਾਂ ਦੀਆਂ ਜਿਹੜੀਆਂ ਗਲਤ ਨੀਤੀਆਂ ਹਮੇਸ਼ਾ ਸਮੇਂ-ਸਮੇਂ ਤੇ ਆਉਂਦੀਆਂ ਰਹਿੰਦੀਆਂ ਇਹ ਗਲਤ ਹੈ ਭਾਜੀਪੀ ਆ ਜਿਹੜੀ ਆ ਉਹ ਡਿਕਟੇਟਰਸ਼ਿਪ ਕਰ ਰਹੀ ਹੈ ਇੱਥੋਂ ਇਹ ਸ਼ੋਅ ਹੁੰਦਾ ਹੈ ਅਸੀਂ ਜਿਸ ਨੂੰ ਵੀ ਜਦੋਂ ਵੀ ਕਿਸੇ ਨੂੰ ਜੋ ਮਰਜ਼ੀ ਬੋਲਣਾ ਬੋਲ ਸਕਦੇ ਆ ਇਹ ਗਲਤ ਨੀਤੀਆਂ ਦਾ ਦਾ ਪ੍ਰਦਰਸ਼ਨ ਹੈ ਸਾਡੇ ਆਮ ਆਦਮੀ ਪਾਰਟੀ ਦੀ ਜਿਹੜੀ ਆ ਮਾਨਯੋਗ ਐਮਐਲਏ ਸਾਹਿਬ ਹੈ ਜਿਹੜਾ ਪ੍ਰਧਾਨ ਹੈ ਸਾਰੀ ਇਕਾਈ ਵੱਖ-ਵੱਖ ਜਿਹੜੇ ਸਾਰੇ ਅ ਨੰਮੈਂਦੇ ਸਾਰੇ ਤੇ ਉੱਚੇ ਚੇਤੇ ਤੋੜੇ ਪਹੁੰਚੇ ਤੇ ਇਹਨਾਂ ਨੇ ਪੂਰੀ ਪਰਜੋਰ ਆਵਾਜ਼ ਉਠਾਈ ਤੇ ਇਹਦਾ ਮੰਗ ਪੱਤਰ ਹੈ ਉਹ ਡੀਸੀ ਸਾਹਿਬ ਨੂੰ ਹੀ ਸੰਪੰਨ ਜਾ ਰਿਹਾ ਹੈ